ਚੌਥੀ ਚੀਜ਼ ਆ ਉਹ ਮਨ ਜਿਹੜਾ ਖੋਟੀਆਂ ਜੁਗਤਾਂ ਘੜਦਾ ਆ। ਜਿਸ ਮਨ ਦੇ ਅੰਦਰ ਬੁਰੇ ਵਿਚਾਰ ਚੱਲਦੇ ਆ, ਕਿਸੇ ਦਾ ਰਿਸ਼ਤਾ ਤੜਵਾ ਦੇ, ਕਿਸੇ ਦੇ ਕੰਮ 'ਚ ਭਾਨੀ ਮਾਰ ਦੇ, ਕਿਸੇ ਨੇ ਪਾਣੀ ਰੱਖਿਆ ਆ ਪੈਰ ਮਾਰ ਕੇ ਡੋਲ ਦੇ, ਕਹਿ ਵੇਖਿਆ ਨਹੀਂ ਸੀ, ਤੁਰੇ ਜਾਂਦੇ ਨੂੰ ਧੱਕਾ ਮਾਰ ਦੇ, ਗੱਡੀ ਖਲੋਤੀ ਬੂਹੇ ਮੂਹਰੇ, ਹੋਰ ਨਹੀਂ ਕੁਛ ਵੱਸ ਚੱਲਦਾ, ਹਵਾ ਹੀ ਕੱਢ ਦੇ। ਲੱਗਦਾ ਇਹ ਕੋਈ ਪਾਪ ਥੋੜੀ ਆ, ਅਸੀਂ ਕੀ ਪਾਪ ਕੀਤਾ? ਉਹ ਮਨ ਜਿਹਦੇ ਅੰਦਰ ਖੋਟੀਆਂ ਜੁਗਤਾਂ ਚੱਲਦੀਆਂ ਆ ਵੀ ਇਸ ਇਨਸਾਨ ਦਾ ਨੁਕਸਾਨ ਕਿਵੇਂ ਕੀਤਾ ਜਾ ਸਕਦਾ, ਕਿਸੇ ਨੂੰ ਬਦਨਾਮ ਕਿਵੇਂ ਕੀਤਾ ਜਾ ਸਕਦਾ, ਹੋਰ ਨਹੀਂ ਕੁਛ ਪੋਸਟਰ ਲੱਗੇ ਇਹਨਾਂ ਦੇ ਬਰਾਬਰ ਤੇ ਤਾਂ ਨਹੀਂ ਹੋ ਸਕਦੇ, ਆਪਣੇ ਪੋਸਟਰ ਤਾਂ ਨਹੀਂ ਛਪ ਸਕਦੇ, ਚੱਲ ਇਹਨਾਂ ਦੇ ਪਾੜ ਦੋ। ਹੁੰਦੀ ਏਦਾਂ ਕਿ ਨਹੀਂ ਹੁੰਦੀ? ਪੋਸਟਰ ਪਾੜਨ ਨਾਲੋਂ ਚੰਗੀ ਗੱਲ ਆ ਤੁਸੀਂ ਆਪਦੇ ਛਪਾ ਕੇ ਲਾ ਲਓ। ਪਰ ਖੋਟੀਆਂ ਜੁਗਤਾਂ, ਕਿਹੜਾ ਗੁਣ ਲਿਖਣਾ ਉਸ ਪੋਸਟਰ ਉੱਤੇ ਜਿਹੜਾ ਆਪਦਾ ਛਪਾਉਣਾ ਹੈ? ਵੀ ਪੋਸਟਰ ਪਾੜਨ ਦੇ ਲਈ ਸਾਡੇ ਨਾਲ ਸੰਪਰਕ ਕਰੋ, ਆਪਣੀ ਫੋਟੋ ਲਾ ਕੇ ਪੋਸਟਰ ਛਪਾ ਕੇ ਲਾ ਦਿਓ। ਪੋਸਟਰ ਪਾੜਨ ਦੇ ਲਈ ਫਲਾਨਾ ਸੋ ਫਲਾਨੀ ਭੈਣ ਦੇ ਨਾਲ ਸੰਪਰਕ ਕੀਤਾ ਜਾਵੇ, ਪਾੜਨ ਨਾਲੋਂ ਉੱਥੇ ਨਾਲ ਹੀ ਲਾ ਦਿਓ। ਸੋ ਕਈ ਤਰ੍ਹਾਂ ਦੀਆਂ ਖੋਟੀਆਂ ਜੁਗਤਾਂ ਆ। ਜਦੋਂ ਕੋਈ ਇਨਸਾਨ ਕਿਸੇ ਦੀ ਬਰਾਬਰੀ ਨਹੀਂ ਨਾ ਕਰ ਸਕਦਾ, ਤੇ ਫਿਰ ਜਿਹੜਾ ਉਚਾਈ ਉੱਤੇ ਹੁੰਦਾ, ਜਿਹੜਾ ਪੌੜੀਆਂ ਚੜ੍ਹ ਨਹੀਂ ਨਾ ਸਕਦਾ, ਉਹ ਜਿਹੜਾ ਕੋਠੇ ਤੇ ਚੜਿਆ ਉਹਨੂੰ ਕਹਿੰਦਾ ਤੂੰ ਥੱਲੇ ਆ ਜਾ, ਉਹਨੂੰ ਥੱਲੇ ਲਾਉਣ ਦੀ ਕੋਸ਼ਿਸ਼ ਕਰਦਾ ਵੀ ਮੈਥੋਂ ਤਾਂ ਨਹੀਂ ਇੰਨੇ ਉੱਚੇ ਥਾਂ ਜਾ ਹੋਣਾ, ਤੂੰ ਨੀਵੇਂ ਆ ਜਾ। ਫਿਰ ਉਹਨੂੰ ਨੀਵੇਂ ਲਿਆਉਣ ਨੂੰ ਪਾਪੜ ਵੇਲਦਾ ਆ, ਉਹਨੂੰ ਕਹਿੰਦੇ ਖੋਟੀ ਜੁਗਤ। ਤੇ ਜਿਹੜਾ ਖੋਟੀਆਂ ਜੁਗਤਾਂ ਘੜਦਾ ਆ ਨਾ, ਉਹ ਪਰਮੇਸ਼ਵਰ ਨੂੰ ਪਸੰਦ ਨਹੀਂ। ਦੇਖੀਏ ਆਪਾਂ ਜ਼ਬੂਰਾਂ ਦੀ ਕਿਤਾਬ, ਉਹਦਾ 37 ਨੰਬਰ ਅਧਿਆਏ, ਉਹਦਾ ਇਹ ਸਾਰਾ ਚੈਪਟਰ ਹੀ ਖੋਟੀ ਜੁਗਤ ਵਾਲਿਆਂ ਦੇ ਲਈ ਆ। 12 ਨੰਬਰ ਤੋਂ ਆਪਾਂ ਦੇਖਦੇ ਆ, ਕਹਿੰਦਾ ਦੁਸ਼ਟ ਧਰਮੀ ਦੇ ਵਿਰੁੱਧ ਮਤਾ ਪੁਗਾਉਂਦਾ ਹੈ ਅਤੇ ਉਹਦੇ ਉੱਤੇ ਆਪਣੇ ਦੰਦ ਕਰੀਚਦਾ ਹੈ। ਜਿਹੜਾ ਦੁਸ਼ਟ ਵਿਅਕਤੀ ਆ ਉਹ ਧਰਮੀ ਤੋਂ ਚਿੜਦਾ ਆ। ਦੰਦ ਕਰੀਚਣ ਦਾ ਮਤਲਬ ਇਹ ਹੁੰਦਾ ਜੈਲਸ ਕਰਨਾ, ਈਰਖਾ ਰੱਖਣਾ। ਫਿਰ ਕਹਿੰਦਾ ਜਿਹੜਾ ਦੁਸ਼ਟ ਆ ਨਾ ਧਰਮੀ ਦੇ ਵਿਰੁੱਧ ਮਤਾ ਪੁਗਾਉਂਦਾ ਆ, ਕਿਉਂਕਿ ਹੁਣ ਜਿਹੜਾ ਦੁਸ਼ਟ ਵਿਅਕਤੀ ਆ ਉਹ ਭਲਾਈ ਕਰਨੀ ਸਿੱਖਿਆ ਹੀ ਨਹੀਂ ਤੇ ਭਲਾਈ ਕਰਨੀ ਉਹਨੂੰ ਪਸੰਦ ਵੀ ਨਹੀਂ। ਹੁਣ ਉਹ ਕੀ ਸੋਚਦਾ ਆ, ਕਿਉਂ ਨਾ ਕੁਛ ਇਹੋ ਜਿਹੀ ਤੋਹਮਤ ਲਾਵਾਂ ਕਿ ਸਾਰੇ ਲੋਕੀ ਧਰਮੀ ਨੂੰ ਵੀ ਸਮਝਣ ਵੀ ਇਹ ਮਾੜਾ ਹੀ ਆ। ਪ੍ਰਭੂ ਉਸ ਉੱਤੇ ਹੱਸੇਗਾ। ਕਿਹਦੇ ਉੱਤੇ? ਦੁਸ਼ਟ ਉੱਤੇ। ਕਿਉਂ? ਜੋ ਉਹ ਵੇਖਦਾ ਹੈ ਭਈ ਉਸ ਦਾ ਦਿਨ ਆਉਂਦਾ ਪਿਆ ਹੈ। ਜਦੋਂ ਕੋਈ ਦੁਸ਼ਟ ਵਿਅਕਤੀ ਧਰਮੀ ਦੇ ਵਿਰੁੱਧ ਕੋਈ ਆਪਣੇ ਮਨ ਵਿੱਚ ਜੁਗਤ ਬਣਾਉਂਦਾ ਆ, ਜੈਲਸ ਕਰਦਾ ਆ, ਤਾਂ ਪਰਮੇਸ਼ਵਰ ਉਸ ਦੁਸ਼ਟ ਉੱਤੇ ਹੱਸ ਰਿਹਾ ਆ। ਕਿਉਂ? ਕਿਉਂਕਿ ਉਹਨੂੰ ਪਤਾ ਜਦੋਂ ਤੂੰ ਧਰਮੀ ਦੇ ਵਿਰੁੱਧ ਕੁਛ ਕਰਨਾ ਆ ਤੇ ਮੇਰੀ ਸੋਟੀ ਤੇਰੇ ਪੈ ਹੀ ਜਾਣੀ ਆ, ਕਿ ਹੁਣ ਤੇਰੇ ਅੰਤ ਦਾ ਸਮਾਂ ਜਿਹੜਾ ਆ ਉਹ ਆਉਣ ਵਾਲਾ ਆ। ਦੇਖੋ, ਧਰਮੀ ਦੇ ਵਿਰੁੱਧ ਸੋਚਣਾ ਬਿਪਤਾ ਨੂੰ ਆਪਣੇ ਜੀਵਨ ਵਿੱਚ ਸੱਦਾ ਦੇਣਾ ਆ, ਕਿਉਂਕਿ ਵਚਨ ਇਦਾਂ ਦੱਸਦਾ ਆ, ਜਦੋਂ ਕੋਈ ਵਿਅਕਤੀ ਕਿਸੇ ਧਰਮੀ ਦੇ ਵਿਰੁੱਧ ਕੁਛ ਕਰਦਾ ਆ ਤਾਂ ਪ੍ਰਭੂ ਨੇ ਕਿਹਾ ਉਹ ਮੇਰੀ ਅੱਖ ਦੀ ਕਾਕੀ ਨੂੰ ਛੂੰਹਦਾ ਆ, ਮਤਲਬ ਕਿ ਪਰਮੇਸ਼ਵਰ ਦੀ ਪੁਤਲੀ ਨੂੰ ਹੱਥ ਪਾਉਂਦਾ ਆ, ਜਿਹਦਾ ਸਿੱਧਾ ਹੀ ਅਰਥ ਆ ਕਿ ਉਹ ਆਪਣੇ ਲਈ ਬਿਪਤਾ ਛੇੜਦਾ ਆ। ਕਹਿੰਦਾ ਦੁਸ਼ਟਾਂ ਨੇ ਤਲਵਾਰ ਧੂਹੀ ਅਤੇ ਆਪਣਾ ਧੁਣਖ ਖਿੱਚਿਆ ਹੈ, ਤਾਂ ਜੋ ਮਸਕੀਨ ਤੇ ਕੰਗਾਲ ਨੂੰ ਡੇਗ ਦੇਣ ਅਤੇ ਸਿੱਧੇ ਚਾਲ ਚੱਲਣ ਵਾਲਿਆਂ ਨੂੰ ਜਾਨੋਂ ਮਾਰ ਸੁੱਟਣ। ਦੁਸ਼ਟਾਂ ਨੇ ਕੀ ਕੀਤਾ? ਆਪਣੇ ਹਥਿਆਰ ਤਿੱਖੇ ਕਰ ਲਏ, ਆਪਣੀਆਂ ਯੋਜਨਾਵਾਂ ਬਣਾ ਲਈਆਂ, ਕਿਸੇ ਨੂੰ ਕਹਿ ਦਿੱਤਾ ਤੂੰ ਏਦਾਂ ਕਰੀਂ, ਕੁਛ ਆਪਣੇ ਮਨ 'ਚ ਕਰ ਲਿਆ ਵੀ ਅਸੀਂ ਏਦਾਂ ਕਰਾਂਗੇ। ਕਾਹਦੇ ਵਾਸਤੇ? ਕਿ ਮਸਕੀਨਾਂ ਨੂੰ, ਕੰਗਾਲਾਂ ਨੂੰ, ਭਲੇ ਮਾਨਸਾਂ ਨੂੰ, ਧਰਮੀਆਂ ਨੂੰ ਡੇਗਿਆ ਜਾਵੇ। ਪਰ ਹੋਣਾ ਕੀ ਹੈ? ਉਹਨਾਂ ਦੀ ਤਲਵਾਰ ਉਹਨਾਂ ਹੀ ਦੇ ਦਿਲਾਂ ਵਿੱਚ ਧੱਸੇਗੀ। ਹਰ